ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰੋੜੀ ਪਿੰਡ ਵਿੱਚ ਅੱਜ ਮੇਜਰ ਸਿੰਘ ਦੀ ਮਾਤਾ ਬਲਜੀਤ ਕੌਰ ਦੇ ਸਰਧਾ ਦੇ ਫੁੱਲ ਚੜ੍ਹਾਉਣ ਆਏ ਸੀ ਅਤੇ ਇੱਥੇ ਬਾਈ ਜੀ ਬੈਠੇ ਸੀ ਅਤੇ ਮੈਂ ਆਖਿਆ ਚੱਲ ਜੌਂਟ ਦੀ ਵੀਡੀਓ ਵੀ ਬਣਾ ਲਈਏ ਵੀ ਕਿਵੇਂ ਤੁਹਾਡਾ ਪਾਣੀ ਦਾ ਹਾਲ ਹੈ। ਆ ਪਿੰਡਾਂ ਦੇ ਵਿੱਚ ਬੜਾ ਬੁਰਾ ਹਾਲ ਹੋ ਰਿਹਾ। ਪਾਣੀ ਕਿੰਨਾ ਦੇਖੋ ਸਾਫ ਸੁਥਰਾ ਪਾਣੀ ਹੈ, ਮੈਸਾਂ ਬੈਠੀਆਂ ਆਨੰਦ ਮਾਰਦੀਆਂ ਮੈਸਾਂ। ਅਤੇ ਵੀਰ ਜੀ, ਅਸੀਂ ਤੁਹਾਥੋਂ ਇਹ ਪੁੱਛਦੇ ਹਾਂ ਵੀ ਇਹ ਜ- ਜਿਹੜਾ ਤੁਹਾਡਾ ਜੌਂਟ ਬਣਿਆ ਹੋਇਆ ਅਤੇ ਇਹਦੇ 'ਚ ਮਤਲਬ ਸਾਫ ਸੁਥਰਾ ਪਾਣੀ ਹੈ?
ਹਾਂਜੀ, ਜਮਾ ਕੱਸੀ ਦਾ।
ਕੱਸੀ ਦਾ ਵਿੱਚ ਕੋਈ ਰੇ ਸੇਵਰੇਜ ਨਹੀਂ?
ਨਾ ਨਾ, ਉੱਥੇ ਕੱਸੀ ਦਾ ਪਾਣੀ।
ਹਾਂਜੀ, ਅੱਛਾ, ਕੋਈ ਸੇਵਰੇਜ ਨਹੀਂ।
ਨਾ ਨਾ ਨਾ, ਉੱਥੇ ਨਾ ਉਹ ਬਣਾ ਛੱਡਿਆ ਬਾਲ।
ਹਾਂ, ਬਹੁਤ ਬੁਰਾ। ਅੱਛਾ,
ਗੁਰੂ ਘਰੋਂ ਉੱਥੋਂ ਪਾਈਪ ਪਾਈ ਹੈ, ਜੇ ਸਰੋਵਰ ਭਰ ਗਿਆ ਉਦੋਂ ਇਹਦੇ ਵਿੱਚ ਛੱਡ ਦਿੰਦੇ।
ਉਹ ਤਾਂ ਸਰੋਵਰ ਦਾ ਨਾ, ਉਹ ਤਾਂ ਸਰੋਵਰ ਦਾ ਪਾਣੀ, ਉਹ ਤਾਂ ਕੋਈ ਗੁਨਾਹ ਨਹੀਂ ਉਹਦਾ ਤਾਂ ਪੈਣ ਦਾ, ਉਹ ਤਾਂ ਸਾਫ ਹੈ, ਉਹਦਾ ਉਹਦਾ ਕੋਈ ਗੁਨਾਹ ਨਹੀਂ। ਯਾਨੀ ਸੇਵਰੇਜ ਦਾ ਪਾਣੀ ਨਹੀਂ ਪੈ ਰਿਹਾ ਵੀ।
ਨਾ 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 ਨਾ।
ਜਿਹੜਾ ਸੇਵਰੇਜ ਆਪਾਂ ਹੁਣ ਕੀ ਕਰਦੇ ਆ, ਸੇਵਰੇਜ ਦਾ ਪਾਣੀ ਸਿੱਟਣ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਦੀ ਸੋਚ ਇਹ ਨਹੀਂ ਹੈਗੀ ਵੀ ਇਹ ਪਸ਼ੂ ਪੀਣ ਹੈ। ਹਾਂਜੀ,
ਐਸ ਗਲੀ ਦਾ ਪਾਣੀ ਆਉਂਦਾ, ਇੱਥੋਂ ਪਾਈਪ ਦੱਬੀ ਐ, ਉਹ ਪਾਈਪ ਜਾਂਦੀ ਐ,
ਅੱਛਾ,
ਉਹ ਪਹਿਲੇ ਕੋ ਭੇਜ ਪੈਂਦਾ, ਅਸੀਂ ਨਹੀਂ ਪੈਣ ਦਿੰਦੇ ਇਹਦਾ।
ਉੱਥੇ ਪੈਂਦਾ, ਉਹ ਪੈਪਾਂ ਕੋਲ ਪੈਂਦਾ।
ਹੱਕ ਨਹੀਂ ਮੰਨਦਾ।
ਪਸ਼ੂਆਂ ਵਾਲੇ ਚ
ਹਾਂ, ਕਿਉਂ ਆਪਣੇ ਪਸ਼ੂ, ਹੁਣ ਮੈਂ ਇੱਥੇ ਦੇਖਦਾ ਇੱਥੇ ਸਾਰਾ ਸਾਰਾ ਦਿਨ ਪਸ਼ੂ ਬੈਠੇ ਰਹਿੰਦੇ ਨੇ। ਆਹ ਬੋਹੜ ਹੈ ਇੱਥੇ, ਮਤਲਬ ਬਜ਼ੁਰਗ ਬੰਦੇ ਸਾਰਾ ਦਿਨ ਨਾਲੇ ਰਾਮ ਖੇਡਦੇ ਆ, ਨਾਲੇ ਤਾਸ਼ ਖੇਡਦੇ ਆ, ਆਨੰਦ ਮਾਰਦੇ ਆ। ਅਤੇ ਚਲੋ ਤਾਸ਼ ਨਾ ਖੇਡੋ ਜੀ, ਬੈਠੇ ਤਾਂ ਹੈ ਨਾ, ਆਪਦਾ ਆਪਦਾ ਟਾਈਮ ਪਾਸ ਤਾਂ ਕਰ ਲੈਂਦੇ ਹੋ।
ਤਾਸ਼ ਨਹੀਂ ਖੇਡਣ ਦਿੰਦੇ। ਨਾ ਨਾ, ਬੈਠੇ
ਤਾਸ਼ ਵਾਲਿਆਂ ਦੀ ਡਿਊਟੀ ਉਧਰ ਹੈ।
ਤਾਸ਼ ਵਾਲੇ ਉਧਰ
ਅੱਛਾ, ਉਹ ਤਾਂ ਹੈ। ਚਲੋ ਕੋਈ ਗੱਲ ਨੀ, ਉਹ ਟਾਈਮ ਪਾਸ ਤਾਂ ਬੁੱਢਿਆਂ ਦਾ ਵਧੀਆ ਟਾਈਮ ਪਾਸ ਤਾਂ ਹੋ ਜਾਂਦਾ ਨਾ।
ਬੁੜੀਆਂ ਲੰਘਦੀਆਂ ਨਾ, ਉਹ ਫਿਰ
ਹਾਂ
ਇੱਥੋਂ ਲੰਘ ਆ।
ਆਵਾ ਤਾਵਾ ਬੋਲਦੇ ਨੇ। ਮੈਂ ਕਿਹਾ ਇੱਥੇ ਨਹੀਂ ਖੇਡੋ ਭਰਾਵੋ, ਖੇਡ ਲੈਂਦੇ ਫਿਰ ਉਹ ਡੇਰੇ ਕੋਲੇ।
ਹਾਂਜੀ, ਠੀਕ ਹੈ, ਠੀਕ ਹੈ ਗੱਲ। ਚਲੋ ਬਹੁਤ ਵਧੀਆ, ਚਲੋ ਦਿਨ ਤਾਂ ਲੰਘਦਾ ਨਾ, ਛਾਂ ਤਾਂ ਹੈ ਨਾ ਇੱਕ ਦਰਵਾਜ਼ੇ ਵਰਗੀ।
ਹਾੜ ਜੇਠ ਚ ਐਤਕੀ ਗਰਮੀ ਕਿੰਨੀ ਸੀ ਲੋ ਠੀਕ ਨਾ, ਇੱਥੇ ਹੀ ਰਾਜ ਨੇ ਕਈ ਸਾਲਾਂ ਦੇ।
ਇਹ ਤੋਂ ਹਾਂ, ਇਹ ਤਾਂ ਠੰਡਾ ਪਾਣੀ ਆਉਂਦਾ ਤੁਹਾਨੂੰ, ਠੰਡੀ ਹਵਾ ਆਉਂਦੀ ਹੈ।
ਠੰਡਾ ਪਾਣੀ ਇੱਥੇ ਆ, ਕੂਲਰ, ਵਾਟਰ ਕੂਲਰ ਉੱਥੇ ਹੀ।
ਚਾਰ ਵਜੇ ਵਗ ਜਾਂਦੇ ਆ, ਨੌ ਵਜੇ ਲਿਆਉਂਦੇ ਆ ਮੱਝਾਂ।
ਦੋ ਸਕੂਲ ਚ ਨੇ, ਦੋ ਹੀ ਗੁਰਦੁਆਰੇ ਨੇ,
ਅੱਛਾ, ਧੰਨਵਾਦ, ਧੰਨਵਾਦ। ਹੂੰ, ਚਲੋ ਬਹੁਤ ਵਧੀਆ ਜੀ, ਧੰਨਵਾਦ।
ਰੰਗ ਲੱਗੇ ਨੇ।
ਰੋੜੀ ਪਿੰਡ ਦੇ ਇਹੋ ਜਿਹੀ ਸੋਚ ਹੋਣੀ ਚਾਹੀਦੀ ਹੈ ਅਤੇ ਮੇਜਰ ਵਰਗਾ ਸਰਪੰਚ ਅੱਜ ਤੱਕ ਨਾ ਬਣਿਆ ਕੋਈ ਅਤੇ ਨਾ ਕੋਈ ਬਣੇ, ਨਾ ਕੋਈ ਬਣੇ। ਸਾਡਾ ਵੀਰ ਜੀ ਮੇਰੀ ਗੱਲ ਸੁਣੋ, ਸਾਡਾ ਜੋ ਬੰਨ੍ਹ ਸੀਗਾ ਨਾਲੀ ਦਾ, ਇਹ ਮੇਜਰ ਦੇ ਪੈਰੋਂ ਬਚ ਗਿਆ, ਨਹੀਂ ਕੋਈ ਨਹੀਂ ਬਚਾਉਣੀਆਂ ਸੀਗਾ। ਸਾਡਾ ਮਤਲਬ ਰਾਤ ਨੂੰ ਮੁੰਡਾ ਕੀ ਕਰਦਾ, ਸਾਰਾ ਫੁੱਟ ਬੰਨ੍ਹ ਰਹਿ ਜਾਂਦਾ ਇਹ। ਹਾਂ ਜੀ, ਤੜਕੇ ਨੂੰ ਮਤਲਬ ਫੇਰ ਉਹਨਾਂ ਤਿਆਰ ਕਰ ਦਿੰਦੇ, ਫਿਰ ਇਹਨੇ ਬੋਲਤਾ ਤੜਕੇ ਕਿਸਾਨ ਯੂਨੀਅਨਾਂ ਨੂੰ ਅਤੇ ਭਾਈ ਸਾਰਾ ਕਿਸਾਨ ਯੂਨੀਅਨ ਆ ਗਿਆ, ਕਿਸਾਨ ਯੂਨੀਅਨ ਆ ਗਿਆ, ਸਾਡਾ ਬਚਤ ਹੈ ਕਿ ਕਈ ਪਿੰਡ ਸਾਡੇ ਬਚ ਗਏ।
ਹਾਂਜੀ, ਤੇ ਮਤਲਬ ਇਹ ਮੇਜਰ ਦੇ ਪੈਰੋਂ, ਮੁੰਡੇ ਦੇ ਪੈਰੋਂ ਸਾਡਾ ਬੰਨ ਬਚੇ। ਕਈ ਪਿੰਡ ਮਤਲਬ ਰਗੜੀ ਦੇ ਹੈਂ, ਤੇ ਬਹੁਤ ਚੰਗਾ, ਮੈਂ ਕਈ ਸਾਲ ਦਾ ਦੇਖਦਾ ਇਹਦਾ ਰਿਕਾਰਡ, ਤੇ ਬਹੁਤ ਚੰਗਾ ਨੇਕ ਮੁੰਡਾ ਹੈ। ਹੂੰ ਤੇ ਹਰਾਉਣ ਵਾਲੇ ਵੀ ਲੋਕਾਂ ਨੇ ਕਸਰ ਨਹੀਂ ਛੱਡੀ।
ਹਾਂ,
ਤੇ ਆਹ ਦੇਖ ਲਓ, ਰਿਕਾਰਡ ਤੋੜੇ ਸਾਰੇ ਹਰਿਆਣੇ ਦੇ ਨੇ।
ਤੋੜ ਤਾਂ ਹੈਗੀ।
ਤੇ ਅੱਜ ਦੇਖੋ ਭੋਗ ਤੇ ਕਿੰਨੀ ਉਹਦੀ ਮਾਤਾ ਨੂੰ ਕਿੰਨੀ ਦੁਨੀਆ ਆਈ।
ਉਹ ਐਂ ਗੱਲ।
ਹਜੇ ਤਾਂ ਬਾਰਿਸ਼ ਹੋ ਗਈ ਜੀ।
ਰੋੜੀ ਪਿੰਡ ਬਹੁਤ ਵੱਡਾ ਹੈ।
ਹਾਂਜੀ ਹਾਂਜੀ
ਤਿੰਨ ਪਿੰਡਾਂ ਜਿੱਡੇ ਸਰਵਣਾ।
ਰੋੜੀ ਤਿੰਨ ਬਾਲੇ ਨਾ,
ਹਾਂਜੀ ਹਾਂਜੀ ਬ- ਬੜਾ ਵੱਡਾ ਜੀ।
ਇਹ ਦਸ ਪਿੰਡਾਂ ਦਾ।
ਚੰਗੇ ਚੰਗੇ ਪਿੰਡ ਦੀ ਚੰਗੀ ਸੋਚ ਹੈ ਜੀ, ਵੱਡੇ ਪਿੰਡ ਦੀ ਵੱਡੀ ਸੋਚ ਹੁੰਦੀ ਹੈ।
ਹਾਂਜੀ।
ਹੂੰ ਤੇ ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ। ਖਾਲਸਾ ਵਾਹਿਗੁਰੂ।
ਚਲੋ।